So elegant paneer, so tasty paneer, so yummy paneer, white colour का पनीर सब्जी बन के येलो कलर का हो गया। So elegant, so yummy, so beautiful, just looking like a wow.
Nice, so nice. ਓਏ ਇਹਨੂੰ ਕਿਹਨੇ ਆਈਡੀ ਬਣਾ ਕੇ ਦੇਤੀ? ਉਹ ਕੋਈ ਇਹਦਾ ਇੰਸਟਾਗ੍ਰਾਮ ਡਿਲੀਟ ਕਰ ਦੋ ਓਏ, ਉਹ ਇਹਦਾ ਕੋਈ ਇੰਸਟਾਗ੍ਰਾਮ ਡਿਲੀਟ ਕਰ ਦੋ। ਉਹ ਪਨੀਰ ਵੀ ਕਹਿੰਦਾ, ਉਹ ਵੀ ਕਿੱਥੇ ਇਹਦੇ ਮੈਂ ਹੱਥ ਲੱਗ ਗਿਆ। ਜਿੱਡਾ ਕਿ ਤੇਰਾ ਸਰੀਰ ਹੈ ਨਾ, ਤੂੰ ਪਨੀਰ ਖਾਇਆ ਨਹੀਂ, ਪਨੀਰ ਸੁੰਘ ਕੇ ਸਾਈਡ ਤੇ ਧਰ ਦਿਆ ਕਰ। ਮੇਰੀ ਇੰਸਟਾਗ੍ਰਾਮ ਨੂੰ ਬੇਨਤੀ ਆ ਵੀ ਆਨਲਾਈਨ ਇੱਟ ਮਾਰਨ ਦਾ ਪ੍ਰਬੰਧ ਵੀ ਕੀਤਾ ਜਾਵੇ, ਕਿਉਂਕਿ ਇਹੋ ਜਿਹੇ ਨੇ ਅਸੀਂ ਇੱਟ ਮਾਰ ਸਕੀਏ ਆਨਲਾਈਨ। ਓਏ ਹੱਦ ਹੋ ਗਈ ਆ, ਤੁਹਾਨੂੰ ਐ ਨਹੀਂ ਪਤਾ ਲੱਗਦਾ ਤੁਹਾਡੀ ਬੇਇੱਜ਼ਤੀ ਹੁੰਦੀ ਹੈ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੀ ਮੇਰੇ ਵਾਲੀ ਛੇ ਸੌ ਯੂਨਿਟ ਆ ਨਾ, ਉਹ ਚੋਂ ਤਿੰਨ ਸੌ ਯੂਨਿਟ ਦੇ ਇਹਨੂੰ ਝਟਕੇ ਲਵਾਏ ਜਾਣ, ਇਹਨੂੰ ਬਿਜਲੀ ਲਵਾ ਦਿਓ ਮੇਰੀ ਯੂਨਿਟਾਂ ਚੋਂ। ਓਏ ਹੱਦ ਹੋ ਗਈ ਯਾਰ ਤੇਰੀ। ਇਹ ਤਾਂ ਮੈਨੂੰ ਦੰਦ ਵੀ ਚਾਲੀ ਪੰਜਾਹ ਲੱਗਦੇ ਨੇ, ਲੋਕਾਂ ਦੇ ਬੱਤੀ ਹੁੰਦੇ ਨੇ। ਕਿਵੇਂ ਚਮਚਾ ਮੂਹਰੇ ਧਰ ਕੇ ਸੋ ਨਾਈਸ। ਉਹ ਜਿੰਨਾ ਟਾਈਮ ਰੀਲਾਂ ਬਣਾਉਣ ਤੇ ਲਾਉਣੀ ਆ, ਓਨਾ ਟਾਈਮ ਖਾ ਪੀ ਲਿਆ ਕਰ, ਤੇਰਾ ਕੁਛ ਬਣ ਜੂ। So nice, so nice. Kilo kilo ਤਾਂ ਪਨੀਰ ਤੇ ਥੁੱਕ ਮਾਰਿਆ ਤਾਂ।